ਲਓ ਵੀ ਮਿੱਤਰੋ, ਹਾਂਜੀ ਕੀ ਹਾਲ ਚਾਲ ਬੱਬੂ ਵੀਰ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਤੇ ਅਸੀਂ ਪਾਉਣ ਆਏ ਆ ਰੇ।
ਹੂੰ।
ਹੁਣ ਹਵਾ ਵਗ ਰਹੀ ਹੈ ਤੇ ਦਿਲ ਨਹੀਂ ਕਰ ਰਿਹਾ ਹਜੇ।
ਚਲੋ ਉਹ ਬੰਦੇ ਨਾਲ ਹੀ ਹੋ ਜੇ ਇੱਕ ਵੀਡੀਓ ਬਲੌਗ।
ਹਾਂ ਚਲੋ, ਇੱਕ ਤੁਹਾਨੂੰ ਬਹੁਤ ਵਧੀਆ ਇਨਸਾਨ ਬਣਾਉਂਦੇ ਬੁਲਾਉਂਦੇ ਆ ਬਾਬਾ ਜੀ।
ਹੂੰ
ਉਹ ਇਸ ਟਾਈਮ ਰੇਹ ਵੀ ਪਾ ਰਿਹਾ, ਮਿਹਨਤ ਵੀ ਕਰਦਾ ਤੇ ਆਪਣੇ ਮੇਲੇ ਦੇ ਵਿੱਚ ਕਮੈਂਟਰੀ ਵੀ ਕਰਦਾ ਰਿਹਾ।
ਹੂੰ।
ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਦੇ। ਦੋ ਮਿੰਟ ਰੁਕੋ, ਵਲੌਗ ਨੂੰ ਪੂਰਾ ਦੇਖਿਓ। ਆ ਜਾਓ ਫਿਰ ਮਿੱਤਰੋ। ਹਾਂਜੀ ਆਏ ਜੀ ਕੇਵਲ ਬਾਪੂ, ਆ ਜਾਓ ਹੁਣ ਨੇੜ ਨੂੰ, ਕੋਈ ਨਾ ਸੰਗਦਾ ਕਾਹਤੋਂ ਆ। ਤੇ ਇਹ ਵੀ ਬਹੁਤ ਵਧੀਆ ਮਿਹਨਤ ਕਰਦੇ ਨੇ ਤੇ ਆਪਾਂ ਮਿਲਾ ਦਈਏ ਸਿੰਗਰ ਨਾਲ।
ਵਲੌਗ ਬਣ ਰਹੇ ਆ। ਹਾਂ,
ਹਾਂ ਤੇ
ਹਾਂ ਹਾਂ,
ਇਹਦੇ ਨਾਲ ਜ਼ਰੂਰ, ਇਹਦੇ ਨਾਲ।
ਆਹ ਇਹ ਬਾਬਾ ਬਈ ਜਿਹਦੀ ਅਸੀਂ ਗੱਲ ਕਰਕੇ ਹਟੇ ਆ, ਆਪਣੇ ਮੇਲੇ 'ਚ ਵੀ ਕਮੈਂਟਰੀ ਕਰਦਾ ਰਿਹਾ।
ਸਤਿ ਸ੍ਰੀ ਅਕਾਲ, welcome ਸਰ ਜੀ ਆਇਆ।
ਤੇ ਹਾਂਜੀ, ਤੇ ਕੋਈ ਸੁਣਾਓ ਜੀ ਕੋਈ ਹੈ ਘੈਂਟ ਜੀ ਗੱਲਬਾਤ। ਆ ਜਾਓ ਇੱਧਰ, ਆ ਜਾਓ, ਕੰਧ ਨਹੀਂ। ਤੇ ਉਹ ਬਾਈਆਂ ਨਾਲ ਵੀ ਮਿਲਾ ਦਿੰਨੇ ਆ, ਅਮਰਤ ਬਾਈ ਤੇ ਆਹ ਇਹ ਸਾਡਾ ਦੇਵਰਾਜ।
ਆ ਜਾਓ ਵੀ ਕਰਾਂ।
ਹਾਂਜੀ ਬਾਬਾ ਜੀ, ਕੋਈ ਸੁਣਾਓ ਦਰਸ਼ਕਾਂ ਨੂੰ ਘੈਂਟ ਜੀ ਗੱਲਬਾਤ।
ਸੁਣਾਉਣੀ ਪਊਗੀ ਜੀ?
ਹਾਂਜੀ ਹਾਂਜੀ ਸੁਣਾਓ ਕੋਈ, ਕਿ ਸੰਗੋ ਨਾ ਬਸ
ਹਾਂਜੀ ਹਾਂਜੀ।
ਨਹੀਂ ਸੰਗਤ ਵਾਲੀ ਕੋਈ ਗੱਲ ਨਹੀਂ।
ਖੋਲ। ਹਾਂ
ਅਣਖ ਦੇ ਸ਼ਹਿਰ ਮਰਨ ਜਿਹੜੇ, ਉਹ ਸੂਰਮੇ ਮਰਦ ਦਲੇਰ ਹੁੰਦੇ।
ਆਏ ਹਾਏ
ਵਾਹ ਜੀ
ਅਣਖ ਸ਼ਹਿਰ ਦੇ ਮਰਨ ਜਿਹੜੇ, ਉਹ ਸੂਰਮੇ ਮਰਦ ਦਲੇਰ ਹੁੰਦੇ।
ਆਏ ਹਾਏ
ਪੀ ਕੇ ਮੁਕਤੀ ਦੇ ਮਾਰਨ ਫੜਾ, ਉਹਦਾ ਮਿੱਤਰੋ ਮਿੱਟੀ ਦੇ ਸ਼ੇਰ ਹੁੰਦੇ।
ਆਏ ਹਾਏ ਓਏ,
ਵਾਹ ਜੀ ਵਾਹ,
ਕੀ ਦੇਖਣਾ ਭੇਡਾਂ ਬੱਕਰੀਆਂ ਦਾ, ਵੇਖੋ ਤੂੰ ਸਾਨ੍ਹਾਂ ਵਰਗੇ ਪੇੜ ਹੁੰਦੇ।
ਆਏ ਹਾਏ
ਮੱਖਣ ਵਾਲਾ ਖਾਣ ਨੂੰ ਮਿਲੇ ਮੁਰਗਾ, ਤੇ ਕਦੋਂ ਦਾਲ ਨਾਲ ਹੱਥ ਲਵੇੜ ਹੁੰਦੇ।
ਆਏ ਹਾਏ ਹਾਏ ਯਾਰ ਵਾਹ ਯਾਰ ਵਾਹ।
ਵਾਹ ਜੀ ਵਾਹ ਜੀ ਵਾਹ ਵਾਹ।
ਬਾਈ ਬਾਬਾ ਮਿਹਨਤ ਵੀ ਕਰਦਾ, ਬਾਬਾ ਇੰਨਾ ਕੁ ਟਾਈਮ ਕੱਢਿਆ, ਬਹੁਤ ਧੰਨਵਾਦ।
ਸਹੀ ਗੱਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਮੇਲੇ ਦੇ ਵਿੱਚ ਵੀ ਐਤਕੀ ਆਪਾਂ ਧੂੜ ਡਾ ਦੇਣੀ ਹੈ, ਠੀਕ ਹੈ।
ਹਾਂ,
ਧੰਨਵਾਦ ਰੱਖਿਓ ਬਹੁਤ ਬਹੁਤ। ਤੇ ਇਹ ਸੀਗੇ ਦਰਸ਼ਕ ਆਪਣੇ, ਤੇ ਬਹੁਤ ਵਧੀਆ ਮਿਹਨਤ ਕਰਦੇ ਨੇ ਬਾਈ।
ਸਹੀ ਗੱਲ,
ਨਿੱਕੀਆਂ ਨਿੱਕੀਆਂ ਚੀਜ਼ਾਂ ਚੋਂ ਖੁਸ਼ੀਆਂ ਲੱਭੀਆਂ ਲੱਭਿਆ ਕਰੋ। ਚੰਗੀ ਚੀਜ਼ ਦੇਖੋ, ਚੰਗਾ ਸੋਚੋ, ਚੰਗਾ ਬੋਲੋ ਤੇ ਚੰਗਾ ਹੀ ਸੋਚੋ।
ਸਹੀ ਗੱਲ।
ਪਹਿਲੀ ਗੱਲ ਚੰਗਾ ਸੋਚੋ, ਚੰਗਾ ਦੇਖੋਗੇ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਵਲੌਗ ਦੇ ਵਿੱਚ ਤੇ ਬਾਬੇ ਨਾਲ ਕੱਢਾਂਗੇ ਫੇਰ ਟਾਈਮ।
ਬਿਲਕੁਲ ਬਿਲਕੁਲ।
ਸਤਿ ਸ੍ਰੀ ਅਕਾਲ, ਧੰਨਵਾਦ ਜੀ।